ਸੰਗਤ ਜੀ, ਕਈ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਦਾ ਕਿ ਉਹ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਆ। ਨੈਗੇਟਿਵਿਟੀ ਨੇ ਉਹਨਾਂ ਨੂੰ ਚਾਰ ਚੁਫੇਰਿਆਂ ਤੋਂ ਘੇਰ ਰੱਖਿਆ ਏ। ਉਹ ਕਹਿੰਦੇ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਔਖੇ ਆ, ਕਿਉਂਕਿ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ ਸਾਨੂੰ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਏ। ਸਾਨੂੰ ਤਾਂ ਇੰਜ ਲੱਗਦਾ ਵੀ ਜਿਵੇਂ ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣੇ ਹੀ ਭੁੱਲ ਗਿਆ। ਰੱਬ ਨੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਸਿਰਫ ਤੇ ਸਿਰਫ ਦੁੱਖ ਤਕਲੀਫਾਂ ਹੀ ਲਿਖ ਕੇ ਭੇਜੀਆਂ ਨੇ, ਜੋ ਅਸੀਂ ਭੁਗਤ ਰਹੇ ਹਾਂ। ਕਹਿੰਦੇ ਅਸੀਂ ਆਪਣੇ ਜੀਵਨ ਨੂੰ ਸੁਧਾਰਨ ਦੇ ਲਈ, ਇਹਨਾਂ ਦੁੱਖ ਤਕਲੀਫਾਂ ਤੋਂ ਖਹਿੜਾ ਛਡਾਉਣ ਦੇ ਲਈ ਸਭ ਕੁਝ ਕਰਕੇ ਦੇਖ ਲਿਆ। ਜਿਵੇਂ ਕੋਈ ਕਹਿੰਦਾ ਏ, ਕਹਿੰਦੇ ਅਸੀਂ ਉਵੇਂ ਹੀ ਕਰ ਲੈਂਦੇ ਆ। ਪਾਠ ਪੂਜਾ ਕਰਕੇ ਦੇਖ ਲਈ, ਰੱਬ ਅੱਗੇ ਅਰਦਾਸਾਂ ਕਰ ਕਰ ਦੇਖ ਲਈਆਂ, ਜੇ ਕੋਈ ਟੋਟਕਾ ਦੱਸਦਾ, ਉਪਾਅ ਦੱਸਦਾ, ਅਸੀਂ ਉਹ ਵੀ ਕੰਮ ਕਰਕੇ ਦੇਖ ਲਿਆ, ਪਰ ਸਾਡੇ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਸਾਡਾ ਜੀਵਨ ਉਵੇਂ ਦਾ ਉਵੇਂ ਹੀ ਆ, ਬਿਲਕੁਲ ਨਹੀਂ ਬਦਲਿਆ, ਦੁੱਖ ਤਕਲੀਫਾਂ ਦੇ ਨਾਲ ਭਰਿਆ ਪਿਆ ਏ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਨੁਕਤਾ, ਇੱਕ ਐਸਾ ਉਪਾਅ ਸਾਂਝਾ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਇਹ ਕੰਮ ਕਰ ਲਿਆ ਤਾਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੀ ਜ਼ਿੰਦਗੀ ਵੀ ਬਦਲੇਗੀ, ਤੁਹਾਡੀ ਕਿਸਮਤ ਵੀ ਬਦਲੇਗੀ। ਇਹ ਨੁਕਤਾ, ਇਹ ਉਪਾਅ ਕਿਹੜਾ ਏ? ਬਸ ਸਿਰਫ ਆਪਣੇ ਦਿਨ ਦੀ ਸ਼ੁਰੂਆਤ ਕਰਨ ਦਾ ਤਰੀਕਾ ਬਦਲਣਾ ਹੈ। ਦਿਨ ਦੀ ਸ਼ੁਰੂਆਤ ਕਰਨ ਦਾ ਤਰੀਕਾ ਬਦਲਣ ਦੇ ਨਾਲ ਤੁਹਾਡੀ ਜ਼ਿੰਦਗੀ, ਤੁਹਾਡੀ ਕਿਸਮਤ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਤਾਂ ਫਿਰ ਦਿਨ ਦੀ ਸ਼ੁਰੂਆਤ ਕਿੰਜ ਕਰਨੀ ਆ? ਇੱਕ ਤਾਂ ਆਪਣੇ ਸਵੇਰੇ ਸਵੇਰ ਉੱਠਣ ਦਾ ਸਮਾਂ ਬਦਲੋ। ਜੇਕਰ ਤੁਸੀਂ ਬਹੁਤ ਜ਼ਿਆਦਾ ਲੇਟ ਉੱਠਦੇ ਹੋ ਤਾਂ ਸਵੇਰੇ ਪੰਜ ਵਜੇ ਤੱਕ ਉੱਠਣ ਦੀ ਕੋਸ਼ਿਸ਼ ਕਰੋ। ਦੋ ਤੋਂ ਪੰਜ ਦੇ ਵਿਚਕਾਰ ਹਰ ਹਾਲ ਦੇ ਵਿੱਚ ਉੱਠ ਜਾਓ, ਜਿਵੇਂ ਮਰਜ਼ੀ ਉੱਠੋ, ਭਾਵੇਂ ਤੁਹਾਨੂੰ ਅਲਾਰਮ ਦੀ ਸਹਾਇਤਾ ਲੈਣੀ ਪਵੇ, ਭਾਵੇਂ ਕਿਸੇ ਇਨਸਾਨ ਦੀ ਸਹਾਇਤਾ ਲੈਣੀ ਪਵੇ, ਬਸ ਅੰਮ੍ਰਿਤ ਵੇਲੇ ਦੇ ਵਿੱਚ ਉੱਠੋ। ਜੇ ਦੋ ਤੋਂ ਚਾਰ ਦੇ ਵਿੱਚ ਉੱਠ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਆ। ਜੇ ਚਾਰ ਵਜੇ ਤੱਕ ਵੀ ਜਾਗ ਨਹੀਂ ਆਉਂਦੀ ਤਾਂ ਫਿਰ ਹੱਦ ਪੰਜ ਵਜੇ ਤੱਕ ਤਾਂ ਜ਼ਰੂਰ ਉੱਠਣਾ ਪੈਣਾ ਹੈ। ਤੇ ਉੱਠਦਿਆਂ ਸਾਰ ਕੀ ਕਰਨਾ ਹੈ? ਜਦੋਂ ਸਾਡੀ ਅੱਖ ਖੁੱਲ੍ਹਦੀ ਆ, ਬਿਸਤਰ ਤੇ ਲੰਮੇ ਪਿਆਂ ਪਿਆਂ ਹੀ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ, ਆਪਣੀ ਰਸਨਾ ਤੋਂ ਬੋਲਣਾ ਹੈ ਵਾਹਿਗੁਰੂ। ਫਿਰ ਆਪਣੇ ਬਿਸਤਰ ਤੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ। ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਤੁਹਾਨੂੰ ਹੱਥ ਮੂੰਹ ਧੋਣ ਦੀ ਲੋੜ ਨਹੀਂ ਆ।
ਬਸ ਜਿਵੇਂ ਉੱਠੇ ਉਵੇਂ ਹੀ ਆਪਣੇ ਬਿਸਤਰ ਤੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ, ਅੱਖਾਂ ਬੰਦ ਕਰ ਲੈਣੀਆਂ ਨੇ ਅਤੇ ਪਿਆਰ ਦੇ ਵਿੱਚ ਭਿੱਜ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਜੇਕਰ ਤੁਸੀਂ ਪਿਆਰ ਦੇ ਵਿੱਚ ਭਿੱਜ ਕੇ ਸਿਰਫ ਪੰਜ ਮਿੰਟ ਵੀ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਿਆ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਪੰਜ ਮਿੰਟ ਕਰਕੇ ਤੁਹਾਡੇ ਉੱਤੇ ਕਿੰਨੀ ਕਿਰਪਾ ਹੋ ਜਾਣੀ ਆ। ਇਹ ਜਿਹੜਾ ਤੁਸੀਂ ਸਵੇਰੇ ਸਵੇਰ ਚੌਂਕੜਾ ਮਾਰ ਕੇ ਵਾਹਿਗੁਰੂ ਜੀ ਦਾ ਨਾਮ ਲਿਆ, ਵਾਹਿਗੁਰੂ ਜੀ ਨੂੰ ਯਾਦ ਕੀਤਾ, ਯਕੀਨ ਕਰਕੇ ਜਾਣਿਓ ਜੇ ਜਦੋਂ ਤੁਸੀਂ ਚੌਂਕੜਾ ਖੋਲੋਗੇ ਤੁਹਾਨੂੰ ਨਹੀਂ ਪਤਾ ਤੁਹਾਡੀ ਝੋਲੀ ਦੇ ਵਿੱਚ ਪਰਮਪਿਤਾ ਪਰਮਾਤਮਾ ਜੀ ਨੇ ਕਿੰਨੀਆਂ ਖੁਸ਼ੀਆਂ, ਕਿੰਨੀਆਂ ਬਰਕਤਾਂ ਪਾ ਦਿੱਤੀਆਂ ਹੋਣਗੀਆਂ। ਇਹ ਤੁਹਾਨੂੰ ਕੁਝ ਸਮੇਂ ਬਾਅਦ ਪਤਾ ਲੱਗੇਗਾ। ਸਿਰਫ ਪੰਜ ਮਿੰਟ ਜਪਣ ਦਾ ਇੰਨਾ ਫਲ ਆ, ਤੇ ਜੇਕਰ ਕੋਈ ਦੋ ਢਾਈ ਘੰਟੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪ ਲਵੇ ਤਾਂ ਫਿਰ ਤਾਂ ਕੋਈ ਅੰਦਾਜ਼ਾ ਹੀ ਨਹੀਂ ਆ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ। ਆਪਾਂ ਹਮੇਸ਼ਾ ਗੱਲ ਕਰਦੇ ਆ ਕਿ ਅੰਮ੍ਰਿਤ ਵੇਲੇ ਦੇ ਢਾਈ ਤਿੰਨ ਘੰਟੇ ਜ਼ਰੂਰ ਸੰਭਾਲੋ, ਇਹਦੇ ਵਿੱਚ ਨਾਮ ਸਿਮਰਨ ਕਰੋ, ਗੁਰਬਾਣੀ ਦਾ ਪਾਠ ਕਰੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਦੇ ਢਾਈ ਤਿੰਨ ਘੰਟੇ ਨਹੀਂ ਸੰਭਾਲੇ ਜਾਂਦੇ ਤਾਂ ਤੁਸੀਂ ਸਿਰਫ ਪੰਜ ਮਿੰਟ ਸੰਭਾਲਣੇ ਸ਼ੁਰੂ ਕਰ ਦਿਓ। ਜਿਵੇਂ ਤੁਹਾਨੂੰ ਦੱਸਿਆ, ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਸ਼ੁਰੂ ਕਰ ਦਿਓ। ਕੁਝ ਹੀ ਦਿਨਾਂ ਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਬਸ ਉੱਠਦਿਆਂ ਸਾਰ ਹੀ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਹਰੇਕ ਇਨਸਾਨ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਜ਼ਰੂਰ ਆਉਂਦੀ ਆ। ਪਰਮ ਪਿਤਾ ਪਰਮਾਤਮਾ ਜੀ ਇੱਕ ਵਾਰ ਹਰ ਇਨਸਾਨ ਨੂੰ ਉਠਾਉਣ ਦਾ ਯਤਨ ਕਰਦੇ ਆ, ਆਪਣੇ ਹਰੇਕ ਬੱਚੇ ਨੂੰ ਆਪਣੀ ਗੋਦ ਦਾ ਨਿੱਘ ਦੇਣਾ ਚਾਹੁੰਦੇ ਆ। ਇਸ ਕਰਕੇ ਪਰਮ ਪਿਤਾ ਪਰਮਾਤਮਾ ਜੀ ਆਨੇ ਬਹਾਨੇ ਜ਼ਰੂਰ ਉਠਾਉਂਦੇ ਆ। ਤੁਸੀਂ ਖੁਦ ਮਹਿਸੂਸ ਕੀਤਾ ਹੋਵੇਗਾ ਕਿ ਕਈ ਵਾਰ ਕਿਸੇ ਨੂੰ ਰਾਤ ਦੋ ਵਜੇ ਤੋਂ ਬਾਅਦ ਪਿਆਸ ਲੱਗਦੀ ਆ, ਕੋਈ ਕਿਰਿਆ ਸੋਧਣ ਦੇ ਲਈ ਉੱਠਦਾ ਏ, ਕੋਈ ਤਬਕ ਕੇ ਉੱਠਿਆ, ਕੋਈ ਡਰ ਕੇ ਉੱਠਿਆ, ਕਿਸੇ ਨੂੰ ਸਰਦੀ ਗਰਮੀ ਦਾ ਅਹਿਸਾਸ ਹੋਇਆ ਉਹਨੇ ਤਾਂ ਪਾਸਾ ਪਲਟਿਆ। ਕਈ ਭੈਣ ਭਰਾ ਤਾਂ ਟਾਈਮ ਦੇਖ ਕੇ ਫਿਰ ਤੋਂ ਸੌਂ ਜਾਂਦੇ ਆ ਅਤੇ ਕਈ ਟਾਈਮ ਦੇਖ ਕੇ ਉੱਠ ਕੇ ਬੈਠ ਜਾਂਦੇ ਆ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਆ ਤੇ ਉੱਠ ਕੇ ਨਾਮ ਉਹੀ ਜਪਦੇ ਆ ਜਿਨ੍ਹਾਂ ਨੂੰ ਇਸ ਵੇਲੇ ਦੀ ਕੀਮਤ ਦਾ ਪਤਾ ਹੈ। ਤਾਂ ਸੰਗਤ ਜੀ, ਇਹ ਵੇਲਾ ਬਹੁਤ ਪਾਵਰਫੁੱਲ ਆ। ਇਸ ਵੇਲੇ ਦੀ ਜਿੰਨੀ ਤਾਰੀਫ ਕਰੀਏ, ਜਿੰਨੀ ਵਡਿਆਈ ਕਰੀਏ ਘੱਟ ਆ। ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਕੀਮਤ ਤੁਹਾਨੂੰ ਖੁਦ ਇਸ ਵੇਲੇ ਦੇ ਵਿੱਚ ਉੱਠ ਕੇ ਪਤਾ ਲੱਗੇਗੀ। ਤੁਸੀਂ ਲਗਾਤਾਰ ਇੱਕੀ ਦਿਨ ਤੱਕ ਔਖੇ ਸੌਖੇ ਦੋ ਤੋਂ ਚਾਰ ਦੇ ਵਿਚਕਾਰ ਜਾਂ ਦੋ ਤੋਂ ਪੰਜ ਦੇ ਵਿਚਕਾਰ ਉੱਠ ਜਾਓ, ਸਿਰਫ ਪੰਜ ਮਿੰਟ ਸੰਭਾਲਣੇ ਸ਼ੁਰੂ ਕਰ ਦਿਓ, ਤੁਹਾਨੂੰ ਇਹਨਾਂ ਇੱਕੀ ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਅਤੇ ਜਦੋਂ ਲਗਾਤਾਰ ਤੁਸੀਂ ਇੱਕੀ ਦਿਨ ਅੰਮ੍ਰਿਤ ਵੇਲੇ ਉੱਠੋਗੇ, ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋਗੇ, ਤਾਂ ਮਾਲਕ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਦਿਨ ਦੀ ਸ਼ੁਰੂਆਤ ਕਰਨੀ ਤੁਹਾਡੀ ਆਦਤ ਬਣ ਜਾਵੇਗੀ। ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਹੀ ਇੱਕੀ ਦਿਨ ਦਾ ਨੇਮ ਦਿੰਦੇ ਨੇ ਜਾਂ ਚਾਲੀ ਦਿਨ ਦਾ, ਕਿਉਂਕਿ ਉਹਨਾਂ ਦਾ ਮੰਨਣਾ ਕਿ ਜੋ ਕੰਮ ਆਪਾਂ ਲਗਾਤਾਰ ਇੱਕੀ ਦਿਨ ਕਰਦੇ ਹਾਂ ਜਾਂ ਚਾਲੀ ਦਿਨ ਕਰਦੇ ਹਾਂ, ਤਾਂ ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਉਹ ਕੰਮ ਕਰਨ ਦੇ ਵਿੱਚ ਫਿਰ ਸਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਸਾਡਾ ਧਿਆਨ ਆਪਣੇ ਆਪ ਹੀ ਉਸ ਕੰਮ ਵੱਲ ਜਾਂਦਾ ਹੈ, ਉਸ ਚੀਜ਼ ਵੱਲ ਜਾਂਦਾ ਹੈ। ਸੋ ਇਸ ਕਰਕੇ ਲਗਾਤਾਰ ਇੱਕੀ ਦਿਨ ਔਖੇ ਸੌਖੇ ਤੁਸੀਂ ਇਸ ਵੇਲੇ ਦੇ ਵਿੱਚ ਉੱਠੋ ਅਤੇ ਉੱਠ ਕੇ ਸਿਰਫ ਗੁਰੂ ਮੰਤਰ ਜਪੋ। ਜੇ ਮੂਲ ਮੰਤਰ ਜਾਪ ਕਰਨਾ ਹੈ, ਉਹ ਵੀ ਜਪ ਸਕਦੇ ਹੋ। ਜੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦੇ ਹੋ ਤਾਂ ਉਦੋਂ ਵੀ ਵਧੀਆ ਗੱਲ ਹੈ। ਮਤਲਬ ਆਪਣਾ ਨੇਮ ਵਧਾਈ ਜਿੰਨਾ ਮਰਜ਼ੀ ਜਾਓ, ਪਰ ਜੇ ਤੁਸੀਂ ਘੱਟੋ ਘੱਟ ਪੁੱਛਦੇ ਹੋ ਕਿ ਕਿੰਨਾ ਸਮਾਂ ਬੈਠੀਏ, ਤਾਂ ਫਿਰ ਤੁਹਾਨੂੰ ਇਹ ਸਲਾਹ ਹੈ ਵੀ ਸਿਰਫ ਪੰਜ ਮਿੰਟ ਸੰਭਾਲ ਕੇ ਦੇਖ ਲਓ। ਇਹ ਪੰਜ ਮਿੰਟ ਦੀ ਤਾਕਤ, ਇਹ ਪੰਜ ਮਿੰਟ ਦੀ ਪਾਵਰ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ ਅਤੇ ਤੁਹਾਨੂੰ ਗੁਰੂ ਚਰਨਾਂ ਦੇ ਨਾਲ ਗੰਢ ਦੇਣਾ ਹੈ। ਇਹ ਮੈਂ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ, ਕਿਉਂਕਿ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ। ਸਵੇਰ ਦਾ ਵੇਲਾ ਬਹੁਤ ਸ਼ਾਂਤ ਪਵਿੱਤਰ ਵੇਲਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ ਉੱਠਦੀਆਂ ਨੇ ਅਤੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੀਆਂ ਨੇ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੀਆਂ ਨੇ। ਇਸ ਕਰਕੇ ਇਸ ਵੇਲੇ ਦੀ ਪਾਵਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਸੰਗਤ ਜੀ, ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨੀਆਂ ਨੇ, ਤਾਂ ਫਿਰ ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰਕੇ ਦੇਖੋ। ਅੱਗੇ ਤੁਹਾਨੂੰ ਕੁਝ ਵੀ ਸਮਝਾਉਣ ਦੀ, ਦੱਸਣ ਦੀ ਲੋੜ ਹੀ ਨਹੀਂ ਪੈਣੀ। ਸਿਰਫ ਇੰਨਾ ਕਰਨ ਦੇ ਨਾਲ ਹੀ ਤੁਹਾਡੀ ਤੰਦਰੁਸਤੀ, ਤਰੱਕੀ ਦੇ ਰਾਹ ਖੁੱਲ ਜਾਣੇ ਆ, ਅਕਲ ਤੇ ਪਏ ਪਰਦੇ ਹਟ ਜਾਣੇ ਆ। ਤਾਂ ਫਿਰ ਕੱਲ ਤੋਂ ਹੀ ਸ਼ੁਰੂਆਤ ਕਰੋ, ਇੱਕ ਅਕਤੂਬਰ ਤੋਂ ਲੈ ਕੇ ਇੱਕੀ ਅਕਤੂਬਰ ਤੱਕ। ਤੇ ਇੱਕੀ ਅਕਤੂਬਰ ਨੂੰ ਦਿਵਾਲੀ ਦਾ ਤਿਉਹਾਰ ਆ, ਬੰਦੀ ਛੋੜ ਦਿਵਸ ਆ। ਜੇਕਰ ਤੁਸੀਂ ਪੂਰੇ ਪਿਆਰ ਦੇ ਵਿੱਚ ਭਿੱਜ ਕੇ ਅੰਮ੍ਰਿਤ ਵੇਲਾ ਸੰਭਾਲੋਗੇ, ਨਾਮ ਜਪੋਗੇ, ਤਾਂ ਕੀ ਪਤਾ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੰਦੀ ਛੋੜ ਪਿਤਾ ਸਾਨੂੰ ਕਈ ਬੰਧਨਾਂ ਤੋਂ ਮੁਕਤ ਕਰ ਦੇਣ। ਉਹ ਮਾਲਕ ਦੀ ਖੁਸ਼ੀ ਦਾ ਕੋਈ ਪਤਾ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਜਾਣ, ਖੁਸ਼ ਹੋ ਜਾਣ, ਤਾਂ ਬੰਦੇ ਦੀ ਜਨਮਾਂ ਜਨਮਾਂ ਦੀ ਗਰੀਬੀ ਕੱਟ ਸਕਦੇ ਆ, ਜਨਮਾਂ ਜਨਮਾਂ ਦੇ ਪਾਪ ਬਖਸ਼ੇ ਜਾ ਸਕਦੇ ਆ, ਜਨਮਾਂ ਜਨਮਾਂ ਦੇ ਮਾੜੇ ਕਰਮਾਂ ਦੇ ਵਰਕੇ ਪਾੜੇ ਜਾ ਸਕਦੇ ਆ। ਤਾਂ ਫਿਰ ਇਹ ਮੌਕਾ ਬਹੁਤ ਵਧੀਆ ਏ, ਬੰਦੀ ਛੋੜ ਦਿਵਸ ਆ ਰਿਹਾ ਏ, ਇਹਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਉੱਠੋ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਸਮਾਂ ਬੈਠ ਕੇ ਭਜਨ ਬੰਦਗੀ ਕੀਤੀ ਜਾਵੇ, ਨਾਮ ਜਪਿਆ ਜਾਵੇ, ਗੁਰਬਾਣੀ ਦਾ ਪਾਠ ਕੀਤਾ ਜਾਵੇ। ਪਰ ਜੇ ਵੱਧ ਸਮਾਂ ਨਹੀਂ ਕੱਢ ਸਕਦੇ ਤਾਂ ਘੱਟੋ ਘੱਟ ਪੰਜ ਮਿੰਟ ਹੀ ਜਪਣਾ ਸ਼ੁਰੂ ਕਰ ਦਿਓ। ਤੁਹਾਨੂੰ ਇਹ ਪੰਜ ਮਿੰਟ ਨੇ ਹੀ ਬਦਲ ਦੇਣਾ ਹੈ। ਮਾਲਕ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਣੀ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ।